ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ 2025 ਦਾ 1st vlog start ਕਰਨ ਜਾ ਰਹੇ ਹਾਂ। ਤੁਸੀਂ ਸਾਡੇ ਵਲੋਗ ਦੇ ਨਾਲ ਜੁੜੇ ਰਹੋ। ਦੇਖ ਰਹੇ ਹੋ ਤੁਸੀਂ, ਸਾਨੂੰ ਝਾੜੂ ਲਾ ਰਹੇ ਜੀ। ਇਹ ਵਿੱਚ ਹੀ ਖੇਡਦਾ ਹੈ ਤੇ ਉੱਧਰ ਮੰਮਾ ਕੱਪੜੇ ਧੋ ਰਹੇ ਨੇ। ਜੋਏ ਵੀ ਖੇਡ ਰਿਹਾ ਉੱਧਰ। ਆ ਗਿਆ ਦੇਖੋ ਜੀ ਜੋਏ।
ਹੈਲੋ ਜੀ, ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕਿਵੇਂ ਹੋ? ਤੇ ਫਿਰ ਕਾਫੀ ਦਿਨਾਂ ਬਾਅਦ ਅੱਜ ਆਪਾਂ ਵਲੌਗ ਸਟਾਰਟ ਕਰ ਰਹੇ ਹਾਂ। ਰਮਨੀਤ ਕਹਿੰਦਾ, ਮੰਮਾ, ਕਾਫੀ ਦਿਨ ਹੋ ਗਏ ਵਲੌਗ ਨਹੀਂ ਆਪਾਂ ਨੇ ਪਾਇਆ ਹੈਗਾ, ਵੀ ਅੱਜ ਆਪਾਂ ਵਲੌਗ ਪਾਉਂਦੇ ਹਾਂ। ਮੈਂ ਕਿਹਾ ਚੱਲ ਠੀਕ ਹੈ। ਤੇ ਸਾਰਿਆਂ ਨੂੰ ਸਾਰਿਆਂ ਨਾਲੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਜਿੰਨੇ ਵੀ ਆਪਣੀ YouTube family ਹੈ। ਕਾਫੀ ਟਾਈਮ ਹੋ ਗਿਆ ਸੀਗਾ ਵਲੌਗ ਨਹੀਂ ਪਾਇਆ ਸੀਗਾ, ਬਸ ਮਨ ਨਹੀਂ ਕਰਦਾ ਸੀਗਾ ਇਸ ਕਰਕੇ। ਤੇ ਅੱਜ ਆਪਾਂ ਨੇ ਸਟਾਰਟ ਕਰਿਆ, ਮੈਂ ਕਿਹਾ ਚਲ ਅੱਜ ਇੱਕ ਆਪਾਂ ਵਲੌਗ ਪਾ ਕੇ ਦੇਖਦੇ ਹਾਂ। ਤੇ ਬਾਕੀ ਇੱਥੇ ਮੈਂ ਕੱਪੜੇ ਧੋ ਰਹੀ ਹਾਂ ਤੇ ਸ਼ਾਨੀ ਦੇਖੋ, ਮੈਂ ਇਹਨਾਂ ਨੂੰ ਕਿਹਾ ਵੀ ਅੱਜ ਹੈਗਾ ਸੰਡੇ, ਅੱਜ ਆਪਾਂ ਸਾਰੇ ਘਰ ਦੀ ਸਾਫ਼ ਸਫਾਈਆਂ ਕਰਦੇ ਹਾਂ, ਝਾੜ ਝੜਾਈਆਂ ਕਰਦੇ ਹਾਂ, ਕਿਉਂਕਿ ਕਾਫੀ ਜ਼ਿਆਦਾ ਹਨੇਰੀ ਜੀ ਆਈ ਹੋਈ ਸੀਗੀ ਨਾ, ਤਾਂ ਮਿੱਟੀ ਘੱਟਾ ਕਾਫੀ ਹੋਇਆ ਪਿਆ ਸੀਗਾ ਇਸ ਕਰਕੇ। ਤੇ ਅੰਦਰੋਂ ਆਪਾਂ ਸਾਫ਼ ਸਫਾਈ ਕਰਾਂਗੇ। ਤੇ ਸਾਨੂੰ ਪਹਿਲਾਂ ਮੈਂ ਦਿਖਾਵਾਂ ਹੈ ਨਾ ਤੁਹਾਨੂੰ ਆਪਣੇ ਘਰ ਦਾ ਲੁੱਕ, ਵੀ ਆਪਾਂ ਨੇ ਕੀ ਕੁਝ ਚੇਂਜ ਕਰ ਲਿਆ ਹੈ ਨਾ ਆਹ 4-5 ਮਹੀਨਿਆਂ ਦੇ ਵਿੱਚ। ਸਾਨੂੰ ਪਹਿਲਾਂ ਦੇਖੋ, ਆਪਣੀ ਇੱਥੇ ਹੁੰਦੀ ਸੀਗੀ ਪੌੜੀਆਂ, ਇੱਥੇ ਪੌੜੀਆਂ ਉੱਪਰ ਜਾਂਦੀ ਹੁੰਦੀ ਸੀਗੀ, ਉਹ ਆਪਾਂ ਨੇ ਢਾਤੀ, ਕਿਉਂਕਿ ਆਪਾਂ ਨੇ ਦੇਖੋ ਇੱਥੇ ਪਾ ਲਿਆ ਲੈਂਟਰ। ਜਿਹੜਾ ਆਪਣਾ ਵਿਹੜਾ ਹੁੰਦਾ ਸੀਗਾ ਨਾ, ਉੱਥੇ ਆਪਾਂ ਨੇ ਲੈਂਟਰ ਪਾ ਲਿਆ, ਸਾਰੀ ਇਹ ਛੱਤ ਲਈ ਆਪਾਂ ਨੇ। ਠੀਕ ਹੈ ਜੀ, ਆਹ ਆਪਾਂ ਨੇ ਪੌੜੀਆਂ ਢਾਤੀਆਂ ਤੇ ਇਹ ਪੌੜੀਆਂ ਆਪਾਂ ਨੇ ਬਣਾਵਾਂਗੇ ਇੱਥੇ, ਪਰ ਕਿਤੇ ਹੋਰ ਬਣਾਵਾਂਗੇ ਹਨਾ, ਇਸ ਏਰੀਏ 'ਚ ਥੋੜ੍ਹੇ ਕੁ ਅਲੱਗ ਜਿਹਾ ਬਣਾਉਣੀ ਆਪਾਂ ਨੇ, ਤਾਂ ਕਿ ਆਪਾਂ ਇਸ ਜਗ੍ਹਾ ਤੋਂ ਆਪਾਂ ਕੰਮ ਲੈ ਲਈਏ ਇਸ ਕਰਕੇ। ਤੇ ਆ ਦੇਖੋ, ਦੇਖ ਸਕਦੇ ਹੋ ਤੁਸੀਂ, ਹਲੇ ਚੰਗੀ ਤਰ੍ਹਾਂ ਸਰੀਆ ਸੁਰੀਆ ਵੀ ਦੇਖੋ ਐਂ ਪਿਆ ਪੌੜੀਆਂ ਦਾ, ਪੌੜੀਆਂ ਢਾਈਆਂ ਸੀਗੀਆਂ। ਲਗਾਵਾਂਗੇ ਆਪਾਂ ਮਿਸਤਰੀ ਤਾਂ ਜਦੋਂ ਰਮਨੀਤ ਦੇ ਡੈਡੀ ਨੂੰ ਥੋੜ੍ਹਾ ਜਿਹਾ ਟਾਈਮ ਮਿਲ ਗਿਆ ਉਦੋਂ। ਤੇ ਬਾਕੀ ਤੁਹਾਨੂੰ ਦਿਖਾ ਸਕਦੀ ਹਾਂ ਘਰ ਦਾ ਹਾਲ। ਸੰਡੇ ਹੈ, ਟਾਈਮ ਹੋ ਚੁੱਕਿਆ 11 ਵੱਜ ਗਏ ਨੇ ਤੇ ਕੰਮ ਮੇਰਾ ਇੰਝ ਹੀ ਪਿਆ ਸੰਡੇ ਕਰਕੇ। ਬੱਚੇ ਉੱਠ ਨਹੀਂ ਰਹੇ ਸੀਗੇ ਬੈੱਡ ਤੋਂ, ਟੀਵੀ ਵਗੈਰਾ ਦੇਖੀ ਜਾਂਦੇ ਸੀਗੇ, ਨਾਸ਼ਤਾ ਵਗੈਰਾ ਆਪਣਾ ਹੋ ਗਿਆ। ਤੇ ਹੁਣ ਮੈਂ ਮਸ਼ੀਨ ਲਗਾਈ ਹੈ, ਕੱਪੜੇ ਧੋਨੀ ਆ, ਸਾਫ਼ ਸਫਾਈਆਂ ਕਰਦੇ ਆ ਤੇ ਫਿਰ ਤੁਹਾਨੂੰ ਆਪਾਂ ਮਿਲਦੇ ਆ, ਠੀਕ ਹੈ ਜੀ। ਤੇ ਲਓ ਜੀ, ਆ ਰਮਨੀਤ, ਰਮਨੀਤ ਹਾਏ ਤਾਂ ਕਰਦੇ ਪੁੱਤ, ਸਤਿ ਸ਼੍ਰੀ ਅਕਾਲ ਕਰ ਸਾਰਿਆਂ ਨੂੰ। ਸੰਗਦਾ ਕਹਿੰਦਾ, ਇਹ ਆਪ ਵਲੌਗ ਸਟਾਰਟ ਕਰ ਰਿਹਾ ਸੀ, ਕਹਿੰਦਾ ਮੰਮਾ ਮੈਂ ਵਲੌਗ ਸਟਾਰਟ ਕਰਨਾ, ਬਣਾਉਣਾ, ਮੈਨੂੰ ਸਿਖਾਓ। ਮੈਂ ਕਿਹਾ ਚੱਲ ਕੋਈ ਨਾ, ਹੌਲੀ ਹੌਲੀ ਸਿੱਖ ਜੀ, ਤੂੰ ਹੀ ਕਰ ਲਈ ਸਟਾਰਟ, ਹੈ ਨਾ, ਇਸ ਕਰਕੇ। ਤੇ ਲਓ ਜੀ, ਹੁਣ ਮੈਂ ਧੋਨੀ ਆ ਕੱਪੜੇ, ਕੱਪੜੇ ਕੁੱਪੜੇ ਧੋ ਕੇ ਫਿਰ ਤੁਹਾਨੂੰ ਮਿਲਦੀ ਆ। ਤੇ ਆ ਦੇਖ ਸਕਦੇ ਹੋ ਨਾ, ਕਿੰਨਾ ਸਾਰਾ ਸਰੀਆ ਵਗੈਰਾ ਐਂ ਪਿਆ, ਮਲਬਾ ਵੀ ਇੱਥੇ ਕਾਫੀ ਪਿਆ ਸੀਗਾ ਤੇ ਹੁਣ ਕੱਲ੍ਹ ਪਰਸੋਂ ਚੁਕਾਇਆ ਇਸ ਕਰਕੇ। ਤੇ ਉੱਪਰ ਵਾਲਾ ਜਿਹੜਾ ਰੂਮ ਸੀਗਾ ਆਪਾਂ ਨੇ ਰੈਂਟ ਤੇ ਦਿੱਤਾ ਹੋਇਆ ਸੀਗਾ, ਉਹ ਆਪਾਂ ਨੇ ਖਾਲੀ ਕਰਵਾਇਆ, ਕਿਉਂਕਿ ਪੌੜੀਆਂ ਵਗੈਰਾ ਆਪਾਂ ਨੇ ਦੁਬਾਰੇ ਕੰਮ ਕਰਨਾ ਸੀਗਾ, ਕੰਮ ਸ਼ੁਰੂ ਕਰਨਾ ਇਸ ਕਰਕੇ। ਠੀਕ ਹੈ ਜੀ। ਤੇ ਲਓ ਜੀ, ਸ਼ਾਨ ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਮੈਂ ਦਿਖਾਵਾਂ, ਸ਼ਾਨ ਦੇਖੋ ਸਫਾਈ ਕਰ ਰਿਹਾ।
ਤੇ ਚਲੋ ਜੀ ਫਰੈਂਡ, ਹੁਣ ਮੈਂ ਕੱਪੜੇ ਧੋਵਾਂ ਤੇ ਫਿਰ ਕੱਪੜੇ ਧੋ ਕੇ ਫਿਰ ਤੁਹਾਨੂੰ ਆਪਾਂ ਮਿਲਦੇ ਹਾਂ, ਕੀ ਕਰਦੇ ਆ। ਬਾਕੀ ਸਾਫ ਸਫਾਈ ਹੀ ਕਰਾਂਗੇ, ਹੋਰ ਤਾਂ ਕੀ ਹੈ ਕਰਨ ਨੂੰ। ਤੇ ਬਾਕੀ ਮੈਂ ਦੇਖਦੀ ਹਾਂ ਕੋਈ ਲੈਸ ਵਗੈਰਾ ਵੀ ਲੈ ਕੇ ਆਉਣੀ, ਮੈਂਨੇ ਆਪਣਾ ਸੂਟ ਵੀ ਸਟਿਚ ਕਰਨਾ, ਉਹ ਵੀ ਦਿਖਾਉਂਦੀ ਹਾਂ, ਠੀਕ ਹੈ ਜੀ। ਹਾਂ, ਗੇਟਾਂ ਤੇ ਬਹੁਤ ਜ਼ਿਆਦਾ ਮਿੱਟੀ ਵਗੈਰਾ ਹੋਈ ਪਈ ਹੈ, ਇਹ ਲੈ ਲੂੰਗੀ।
ਤੁਸੀਂ ਦੇਖ ਸਕਦੇ ਹੋ ਆਪਾਂ ਜੋਈ ਨੂੰ ਪਾ ਕੇ, ਜੋਈ ਦੇ ਆਪਾਂ ਸੰਗਲੀ, ਜੋਈ ਨੂੰ ਆਨੇ ਆਪਾਂ ਬੰਨ੍ਹਣ। ਜੋਈ ਕਿਉਂਕਿ ਆਪਾਂ ਨੂੰ ਕੰਮ ਨਹੀਂ ਕਰਨ ਦੇ ਰਿਹਾ। ਦੇਖੋ ਕੰਮ ਜੀ, ਦੇਖੋ ਇਹ ਪਾਤੀ ਇਹਦੇ ਆਪਾਂ ਸੰਗਲੀ, ਤੁਸੀਂ ਦੇਖ ਸਕਦੇ ਹੋ। ਚਲ ਖੜਾ ਹੋ ਜੋਏ। ਦੇਖ ਸਕਦੇ ਹੋ ਹੁਣ ਆਪਾਂ ਜੋਏ ਨੂੰ ਜਾ ਰਹੇ ਹਾਂ ਬੰਨ੍ਹਣ, ਕਿਵੇਂ ਭੱਜ ਰਿਹਾ। ਜੋਏ ਦਿੱਤਾ ਨੇ ਆਪਾਂ ਨੇ ਬੰਨ੍ਹ, ਜੋਏ ਆਪਾਂ ਨੂੰ ਕਰਨ ਨਹੀਂ ਦੇ ਰਿਹਾ ਸੀ ਕੰਮ। ਤੇ ਹੁਣ ਇਹਨੂੰ ਪਾਣੀ ਧਰ, ਹੁਣ ਆਪਾਂ ਇਹਦੇ ਵਿੱਚ ਪਹਿਲਾਂ ਪਾਣੀ ਪਾ ਦੇਣਾ, ਫਿਰ ਆਪਾਂ ਪਾਵਾਂਗੇ ਸਰਫ। ਤੁਸੀਂ ਦੇਖ ਸਕਦੇ ਹੋ ਆਪਣੇ ਕੋਲ ਇੱਕ ਬਰੱਸ਼ ਪਿਆ ਸੀ ਗੰਦਾ। ਤੇ ਹੁਣ ਆਪਾਂ ਜਾ ਰਹੇ ਹਾਂ ਜੋਏ ਨੂੰ ਪਾਣੀ ਪਾਉਣ। ਰੋਕ ਦੀ।
Back camera use.
Joy ਨੂੰ ਆਪਾਂ ਦਿੱਤਾ ਪਾਣੀ ਪਾ, ਦੇਖ ਸਕਦੇ ਹੋ ਤੁਸੀਂ ਆਪ ਫਿਰਦਾ ਆਪਣਾ ਜੋਏ। ਇੱਧਰ ਲੱਗ ਰਿਹਾ ਸ਼ਾਨ ਖੇਡਣ ਤੇ ਇੱਧਰ ਲੱਗ ਰਹੇ ਮੰਮਾ ਕੱਪੜੇ ਧੋਣ, ਦੇਖ ਰਹੇ ਹੋ ਤੁਸੀਂ।
ਚਲੋ ਜੀ, ਐਲਈਡੀ ਹੋ ਗਈ ਸਾਫ਼। ਨਾ, ਨਹੀਂ ਤਾਰਨਾ ਹੈਗਾ।
ਆਹਾ।
ਲੱਗੀ ਰਹਿਣ ਦੇ, ਲੱਗੀ ਰਹਿਣ ਦੇ, ਕੋਈ ਨਾ, ਨਵੀਂ ਲੱਗਦੀ ਹੈ ਇਹਦੇ ਨਾਲ।
ਫਿਰ ਤਾਂ ਐਡੀਟਿੰਗ ਕਰੇਂਗੇ ਸਾਰੇ ਪਾਸੇ ਮੈਂ ਬੋਲੂ।
ਚਲ, ਮਸ਼ੀਨ ਨੇ ਆਵਾਜ਼ ਮਾਰਤੀ ਮੈਨੂੰ।
ਉਰੇ ਆਪਾਂ ਲਾਉਂਦੇ ਹਾਂ ਜੀ ਝਾੜੂ, ਫਿਰ ਆਪਾਂ ਉਰੇ ਕਰਾਂਗੇ, ਸ਼ਾਨ ਨਾਲ ਖੇਡ ਲਾਂਗੇ ਦੋ ਘੜੀ ਉਹਦੇ ਟਵਾਈਜ਼ ਨਾਲ, ਠੀਕ ਹੈ ਜੀ। ਹੈਲੋ ਜੀ, ਹੁਣ ਮੈਂ ਲੈਣ ਜਾ ਰਿਹਾ ਪੌਣੀ ਸਕੂਟੀ ਤੇ, ਤੁਹਾਨੂੰ ਆ ਕੇ ਮਿਲਦੇ ਹਾਂ ਜੀ।
ਸ਼ਾਨ, ਮਿੱਟੀ 'ਚ ਨਾ ਖੇਲ, ਇੱਧਰ ਆਇਆ। ਹਾਂ ਪੁੱਤ, ਦੇਖ ਗੰਦ 'ਚ, ਹਾਏ ਰੱਬਾ, ਕਿਵੇਂ ਗੰਦ 'ਚ ਹੱਥ ਮਾਰਨ ਲੱਗ ਰਿਹਾ।
ਸ਼ਾਨ ਲੱਗ ਰਹੇ ਨੇ ਮੰਮਾ ਨਵਾਣ, ਦੇਖ ਰਹੇ ਹੋ ਤੁਸੀਂ। ਰੋਣ ਲੱਗ ਰਿਹਾ ਸ਼ਾਨ ਨਾ ਦੇਵੇ। ਚਲੋ ਕਿਵੇਂ ਰੋ ਰਿਹਾ। ਹੁਣ ਆਪਾਂ ਲਿਆਏ ਭਟੂਰੇ ਤੇ ਡੈਡੀ ਵੀ ਆ ਗਏ, ਹੁਣ ਆਪਾਂ ਖਾਵਾਂਗੇ ਭਟੂਰੇ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਕੁੱਲੀ ਚੇਂਜ ਕਰਨਾ ਪੈਂਦਾ, ਜਿਹੜਾ ਹੋਟਲ ਮਹਿੰਗਾ ਹੋਵੇ। ਤੇ ਜੇ ਤੁਸੀਂ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਅੰਦਰ ਫੀਸਾਂ ਭਰਦੇ ਹੋ, ਤੁਹਾਡੇ ਤੋਂ ਕਰਜ਼ਾ ਨਹੀਂ ਉਤਰਨਾ ਹੈਗਾ, ਕਿਉਂ ਤੁਸੀਂ ਕਮਲੇ ਹੋਏ ਹੋ?
ਹਾਂਜੀ ਸਰ, ਤੁਸੀਂ ਬਲੌਕ ਅਕਾਊਂਟ ਦੀ ਜ਼ਰੂਰਤ ਹੁੰਦੀ ਹੈ, ਉਹਦੀ ਅਮਾਉਂਟ ਕਿੰਨੀ ਹੋਣੀ ਚਾਹੀਦੀ ਹੈ?
ਬਲੌਕ ਅਕਾਊਂਟ ਦੀ ਜੋ ਹੈ ਅਮਾਉਂਟ, ਉਹ ਜਿਸ ਟਾਈਮ ਮੈਂ ਗਿਆ ਸੀਗਾ ਉਸ ਟਾਈਮ 10,800 ਯੂਰੋ ਸੀਗਾ, ਬਟ ਉਸ ਤੋਂ ਬਾਅਦ
ਤੇ ਚਲੋ ਜੀ ਫਰੈਂਡ, ਹੁਣ ਆਪਾਂ ਨੇ ਪੂਰੀ ਛੋਲੇ ਲੈ ਕੇ ਆਏ ਆਪਾਂ ਭਟੂਰੇ, ਖਾਂਦੇ ਆ।
ਤੇ ਹੁਣ 11,500 ਯੂਰੋ।
10 ਕੁ ਲੱਖ।
ਕਿਵੇਂ ਬਣਿਆ ਸ਼ਾਨੀ?
ਹਾਂ, ਅਰਾਊਂਡ 10 ਲੱਖ, ਸਵਾ ਦਸ ਲੱਖ।
10 ਲੱਖ ਉਹ ਤੁਹਾਡੇ ਅਕਾਊਂਟ ਦੇ ਵਿੱਚ ਹੀ ਸ਼ੋਅ ਕਰਨੇ ਨੇ, ਤੁਸੀਂ ਮੈਨੂੰ ਦੱਸ ਦਿਓ ਇਸ ਗੱਲਬਾਤ ਦੌਰਾਨ।
ਘੈਂਟ ਆ। ਕੀ ਨਹੀਂ ਖਾਇਆ ਜਾ ਰਿਹਾ? ਇਹ ਮੈਂ ਖਾ ਲਾਂ ਕੋਈ।
ਤੁਹਾਨੂੰ ਕਿੰਨੇ ਕੁ ਪੈਸੇ ਆ ਜਾਂਦੇ ਨੇ?
ਚਲੋ ਜੀ ਫਰੈਂਡ, ਆਪਾਂ ਨੇ ਹੁਣ ਪੇਟ ਪੂਜਾ ਕਰ ਲਈ ਹੈ ਤੇ ਹੁਣ ਰਮਨੀਤ ਦੇ ਡੈਡੀ ਵੀ ਦੇਖੋ ਸੋ ਰਹੇ ਨੇ ਤੇ ਰੌਲਾ ਸਾਨੂੰ ਪਾਣ ਨਹੀਂ ਦਿੰਦੇ ਹੈਗੇ, ਇਸ ਕਰਕੇ ਅਸੀਂ ਵੀ ਹੁਣ ਘੰਟਾ ਕੁ ਰੈਸਟ ਕਰਾਂਗੇ। ਠੀਕ ਹੈ ਜੀ। ਆਹ ਦੇਖੋ ਰਮਨੀਤ ਵੀ ਹੁਣ ਸੋ ਰਿਹਾ। ਆ ਜਾ ਸ਼ਾਨੀ ਓਏ, ਸ਼ਾਨੀ ਆ ਜਾ। ਤੇ ਅਸੀਂ ਨਾ ਉੱਚਾ ਨਹੀਂ ਬੋਲਦੇ ਹੈਗੇ, ਫਿਰ ਇਹ ਉੱਠ ਜਾਣਗੇ, ਫਿਰ ਸਾਡੇ ਚਪੇੜਾਂ ਪੈਣਗੀਆਂ। ਠੀਕ ਹੈ ਜੀ। ਤੇ ਹੁਣ ਆਪਾਂ ਕਰਦੇ ਹਾਂ ਅੱਜ ਦੀ ਵੀਡੀਓ the and. ਅਗਰ ਤੁਹਾਨੂੰ ਵਲੌਗ ਥੋੜ੍ਹਾ ਕੁ ਵੀ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ, ਸ਼ੇਅਰ ਕਰਨਾ ਨਾ ਭੁੱਲਣਾ ਜੀ। Okay, tata, bye bye.